ਛੋਟਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਵੀਰਾਂ ਭੈਣਾਂ ਨੂੰ, ਦੇਸ਼ ਵਾਲਿਆਂ ਨੂੰ ਤੇ ਵਿਦੇਸ਼ ਵਾਲਿਆਂ ਨੂੰ ਅੱਜ ਬਠਿੰਡੇ ਸ਼ਹਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਓ ਸਾਹਮਣੇ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਠਿੰਡੇ ਦਾ qila mubarak. ਇੱਥੇ ਦਸਵੇਂ ਪਾਤਸ਼ਾਹ ਜੀ ਦੇ ਚਰਨ ਪਏ ਨੇ ਤੇ ਕੁਝ ਸਮੇਂ ਬਾਅਦ ਤੁਹਾਨੂੰ ਆਪਾਂ ਗੁਰੂ ਘਰ ਦੇ ਅੰਦਰੋਂ ਵੀ, ਕਿਲ੍ਹੇ ਦੇ ਅੰਦਰੋਂ ਵੀ ਦਰਸ਼ਨ ਕਰਾਉਂਦੇ ਹਾਂ ਜੀ। ਹਾਂਜੀ, ਇਹ ਜੋ ਤੁਸੀਂ ਦੇਖ ਰਹੇ ਹੋ ਸੰਗਤ ਜੀ, ਇਹ ਕਿਲ੍ਹੇ ਦਾ ਬਾਹਰੀ ਹਿੱਸਾ ਹੈ। ਮੇਨ ਦਰਵਾਜ਼ਾ ਹੈ ਜਿੱਥੋਂ ਲੰਘ ਕੇ ਆਪਾਂ ਕਿਲ੍ਹੇ ਦੇ ਅੰਦਰ ਜਾਈਦਾ। Qila mubarak Bathinda. ਕਿਲ੍ਹੇ ਦੇ ਅੰਦਰ ਹੀ ਐਂਟਰ ਹੁੰਦਿਆਂ ਸਭ ਤੋਂ ਪਹਿਲਾਂ ਤੁਹਾਨੂੰ ਪੁਰਾਣੇ gurudwara sahib ਦੇ ਦਰਸ਼ਨ ਹੁੰਦੇ ਨੇ, ਨਾਲ ਹੀ ਕਾਰ ਪਾਰਕਿੰਗ ਤੇ ਮੋਟਰਸਾਈਕਲ ਪਾਰਕਿੰਗ ਹੈ। ਇਹ ਕਿਲ੍ਹੇ ਦਾ ਇਤਿਹਾਸ ਲਿਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 21 ਜੂਨ 1706 ਈਸਵੀ ਨੂੰ ਬਠਿੰਡੇ ਪਹੁੰਚੇ। ਇੱਥੇ ਹਾਜੀ ਰਤਨ ਨਾਮ ਦਾ ਸ਼ਰਧਾਲੂ ਰਹਿੰਦਾ ਸੀ। ਗੁਰੂ ਪਾਤਸ਼ਾਹ ਜੀ ਨੇ ਉਹਨੂੰ ਦਰਸ਼ਨ ਦੀਦਾਰੇ ਦੇ ਕੇ ਜੀਵਨ ਮੁਕਤ ਕੀਤਾ। ਬਠਿੰਡੇ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਤੇ ਉਹਨਾਂ ਨੇ ਕਿਹਾ ਵੀ ਇੱਥੇ ਇੱਕ ਕਾਣਾ ਦਿਓ ਰਹਿੰਦਾ ਹੈ, ਜਿਹੜਾ ਕਿ ਸੰਗਤਾਂ ਨੂੰ, ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦਾ। ਇਹ ਬਠਿੰਡੇ ਦਾ ਮੇਨ ਗੇਟ ਜੀ, ਜਿੱਥੋਂ ਆਪਾਂ ਅੰਦਰ ਐਂਟਰ ਹੁੰਦੇ ਹਾਂ। ਪੁਰਾਣੀ ਕਲਾਕਾਰੀ, ਪੁਰਾਣੇ ਦਰਵਾਜ਼ੇ, ਵੱਡੇ ਵੱਡੇ ਗਾਰਡਰਾਂ ਦੇ ਨਾਲ, ਥੰਮਲਿਆਂ ਦੇ ਨਾਲ ਇਮਾਰਤ ਨੂੰ ਥੰਮਿਆ ਹੋਇਆ, ਬੰਨ੍ਹਿਆ ਹੋਇਆ ਹੈ। ਬਹੁਤ ਹੀ ਕਮਾਲ ਦੀ ਕਲਾਕਾਰੀ। ਰਾਜੇ ਮਹਾਰਾਜਿਆਂ ਦੇ ਇਹ ਕਿਲ੍ਹੇ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਇਹ ਕਿਲ੍ਹੇ ਨੇ, ਜਿੱਥੇ ਜਾ ਕੇ ਆਪਾਂ ਇੱਦਾਂ ਦੀ ਕਲਾਕਾਰੀ, ਮੀਨਾਕਾਰੀ ਦੇਖ ਸਕਦੇ ਹਾਂ। Qila mubarak Bathinda ਦੇ ਵਿੱਚ ਦੋ gurudwara sahib ਦੀਆਂ ਇਮਾਰਤਾਂ ਨੇ। ਇੱਕ ਪੁਰਾਤਨ ਇਮਾਰਤ ਹੈ ਜਿਹਦੇ ਆਪਾਂ ਦਰਸ਼ਨ ਦੀਦਾਰੇ ਕਰਨ ਚੱਲੇ ਹੁਣ। ਉੱਚੀ ਜਗ੍ਹਾ ਦੇ ਉੱਤੇ ਹੈ, ਕਾਫੀ ਉੱਚਾ ਚੜ੍ਹ ਕੇ ਪੁਰਾਤਨ ਜਿਹੜਾ ਗੁਰੂ ਘਰ ਹੈ ਉਹਦੇ ਦਰਸ਼ਨ ਦੀਦਾਰੇ ਹੁੰਦੇ ਨੇ। ਬਹੁਤ ਹੀ ਵੱਡੇ ਏਰੀਆ ਦੇ ਵਿੱਚ ਇਹ qila mubarak ਬਠਿੰਡੇ ਦਾ ਕਿਲ੍ਹਾ ਬਣਿਆ ਹੋਇਆ ਹੈ।
ਇਹਦੇ ਵਿੱਚ ਪਾਰਕ ਬਣੇ ਹੋਏ ਨੇ। ਆਸੇ-ਪਾਸੇ ਦੀਆਂ ਦੀਵਾਰਾਂ ਬਹੁਤ ਉੱਚੀਆਂ ਨੇ। ਭਾਵੇਂ ਕਿਲ੍ਹਾ ਬਹੁਤ ਮਜ਼ਬੂਤ ਹੈ, ਪਰ ਸਮੇਂ ਦੇ ਨਾਲ ਇਹ ਦੀਵਾਰਾਂ ਕਮਜ਼ੋਰ ਹੋ ਗਈਆਂ। ਹੁਣ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ। ਇਸ ਕਰਕੇ ਗੁਰੂ ਘਰਾਂ ਤੋਂ ਇਲਾਵਾ ਹੋਰ ਉੱਚੀਆਂ ਥਾਵਾਂ 'ਤੇ ਕਿਲ੍ਹੇ ਵਿੱਚ ਜਾਣ ਨਹੀਂ ਦਿੱਤਾ। ਇਹ ਤੁਸੀਂ ਪੁਰਾਤਨ ਇਮਾਰਤ ਜਿਹੜੀ ਕਿਲ੍ਹਾ ਸਾਹਿਬ ਗੁਰਦੁਆਰਾ ਸਾਹਿਬ ਦੀ ਦੇਖ ਰਹੇ ਹੋ, ਪੁਰਾਤਨ ਇਮਾਰਤ। ਇਹ ਪੁਰਾਤਨ ਇਮਾਰਤ ਹੈ। ਇੱਕ ਨਵੀਂ ਇਮਾਰਤ ਵੀ ਤਿਆਰ ਕੀਤੀ ਗਈ ਹੈ, ਜਿਹਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਪੁਰਾਤਨ ਇਮਾਰਤ ਦੇ ਵਿੱਚ ਸ਼ਸਤਰ ਗੁਰੂ ਪਾਤਸ਼ਾਹ ਜੀ ਦੇ ਰੱਖੇ ਗਏ ਨੇ ਅਤੇ ਜਿਹੜੀ ਨਵੀਂ ਇਮਾਰਤ ਬਣਾਈ ਗਈ, ਉੱਥੇ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਤਾ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼। ਇਹ ਪੁਰਾਤਨ ਇਮਾਰਤ ਦੇ ਦਰਸ਼ਨ। ਇਹ ਨਵੀਂ ਇਮਾਰਤ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਪਾਤਸ਼ਾਹੀ ਦਸਵੀਂ ਬਠਿੰਡਾ। ਕਿਲ੍ਹੇ ਦੇ ਅੰਦਰ ਨਵੀਂ ਇਮਾਰਤ, ਨਵਾਂ ਗੁਰੂ ਘਰ ਬਣਾਇਆ ਗਿਆ। ਜੋੜਾ ਘਰ ਵੀ ਬਣਿਆ ਹੋਇਆ ਹੈ। ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ। ਇਹਦੇ ਅੰਦਰ ਚਾਰ ਪੁਰਾਤਨ ਤੋਪਾਂ ਵੀ ਨੇ। ਉਸ ਵੇਲੇ ਦੀਆਂ ਰਾਜਿਆਂ ਮਹਾਰਾਜਿਆਂ ਦੇ ਸਮੇਂ ਦੀਆਂ ਚਾਰ ਪੁਰਾਤਨ ਤੋਪਾਂ ਹੈ, ਉਹ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ। ਔਰ ਕਿਲ੍ਹੇ ਦੇ ਅੰਦਰ ਇਸ ਤਰ੍ਹਾਂ ਪਾਰਕ ਵੀ, ਬੈਠਣ ਵਾਸਤੇ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਕਿਲ੍ਹੇ ਦੇ ਅੰਦਰ ਇੱਕ ਪੁਰਾਤਨ ਖੂਹ ਵੀ ਹੈ। ਆਓ ਤੁਹਾਨੂੰ ਉਸ ਪੁਰਾਤਨ ਖੂਹ ਦੇ ਦਰਸ਼ਨ ਕਰਾਈਏ। ਇਹ ਹੈ ਉਹ ਪੁਰਾਤਨ ਖੂਹ ਜਿਹੜਾ ਉਸ ਵੇਲੇ ਕਿਲ੍ਹੇ ਦੇ ਅੰਦਰ ਪਾਣੀ ਦੇ ਪ੍ਰਬੰਧ ਵਾਸਤੇ ਬਣਾਇਆ ਗਿਆ ਸੀ। ਬਹੁਤ ਹੀ ਡੂੰਘਾ ਖੂਹ ਹੈ। ਇਸ ਟਾਈਮ ਤੇ ਸੁੱਕਾ ਹੈ, ਪਰ ਨਿਸ਼ਾਨੀ ਵਜੋਂ ਇਹਨੂੰ ਅੱਜ ਵੀ ਕਿਲ੍ਹੇ ਦੇ ਅੰਦਰ ਸੁਚੱਜੇ ਪ੍ਰਬੰਧ ਕਰਕੇ ਰੱਖਿਆ ਗਿਆ ਹੈ।
ਕਿੱਥੇ?
ਔਰ ਬਹੁਤ ਦੂਰੋਂ ਦੂਰੋਂ ਲੋਕ ਇਸ ਕਿਲ੍ਹੇ ਨੂੰ ਦੇਖਣ ਵਾਸਤੇ ਆਉਂਦੇ ਨੇ।
ਜਾਣਾ ਰਾਜਸਥਾਨ ਵਿੱਚ।
ਅੱਜ ਵੀ ਬਾਹਰਲੀਆਂ ਸਟੇਟਾਂ ਤੋਂ ਵੀ ਜਿਹੜੇ ਲੋਕ ਸਨ, ਉਹ ਕਿਲ੍ਹੇ ਨੂੰ ਦੇਖਣ ਵਾਸਤੇ ਆਏ।
ਗਵਾਲੀਅਰ ਦਾ ਕਿਲ੍ਹਾ ਬਹੁਤ
ਇਹ ਵੀਰ ਜੋ ਆਪ ਜੀ ਦੇਖ ਰਹੇ ਹੋ, ਰਾਜਸਥਾਨ ਤੋਂ ਆਏ ਨੇ ਕਿਲ੍ਹੇ ਨੂੰ ਦੇਖਣ ਵਾਸਤੇ।
ਇਹ ਰਾਜਿਆਂ ਮਹਾਰਾਜਿਆਂ ਦੇ ਬਣਾਏ ਹੋਏ ਕਿਲ੍ਹੇ।
ਕਿਲ੍ਹੇ ਦੇ ਉੱਪਰ ਖਲੋ ਕੇ ਸ਼ਹਿਰ ਨੂੰ ਵੇਖੀਏ ਤੇ ਬਠਿੰਡਾ ਸ਼ਹਿਰ ਕੁਝ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਹੈ। ਇਹ ਕੇਵਲ ਇੱਕ ਪਾਸੇ ਦਾ ਵਿਊ ਹੈ। ਜਦ ਗਵਾਲੀਅਰ ਦੇ ਕਿਲ੍ਹੇ ਤੋਂ ਗਵਾਲੀਅਰ ਸ਼ਹਿਰ ਵੇਖੀਦਾ, ਉਹ ਵੀ ਕੁਝ ਇਸ ਤਰ੍ਹਾਂ ਹੀ ਲੱਗਦਾ ਹੈ।